ਨਿੱਕੀ ਜਿਹੀ ਕੁੜੀ ਕਦੋਂ ਵੱਡੀ ਹੋ ਗਈ, ਪਤਾ ਹੀ ਨਾ ਲੱਗਾ। ਨਿੱਕੀ ਜਿਹੀ ਕੁੜੀ ਕਦੋਂ ਵੱਡੀ ਹੋ ਗਈ, ਪਤਾ ਹੀ ਨਾ ਲੱਗਾ। ਲੋਕਾਂ ਲਈ ਜੀ ਕੇ ਆਪਣੇ ਲਈ ਜੀਣਾ ਭੁੱਲ ਗਈ। ਲੋਕਾਂ ਲਈ ਜੀ ਕੇ ਆਪਣੇ ਲਈ ਜੀਣਾ ਭੁੱਲ ਗਈ। ਛੋਟੀ ਜਿਹੀ ਉਮਰੇ ਸਿਆਣੀ ਜਿਹੀ ਹੋਣ ਲੱਗ ਪਈ। ਨਿੱਕੀ ਜਿਹੀ ਕੁੜੀ ਕਦੋਂ ਵੱਡੀ ਹੋ ਗਈ, ਪਤਾ ਹੀ ਨਾ ਲੱਗਾ। ਜਿਹੜਾ ਮਿਲਿਆ ਪਿਆਰ ਨਾਲ ਆਪਣਾ ਜਿਹਾ ਲੱਗਾ। ਜਿਹੜਾ ਮਿਲਿਆ ਪਿਆਰ ਨਾਲ ਆਪਣਾ ਜਿਹਾ ਲੱਗਾ। ਆਪਣਾ ਹੁੰਦਾ ਕੌਣ ਹੈ, ਇਹ ਸਮਝ ਹੀ ਨਾ ਲੱਗਾ। ਨਿੱਕੀ ਜਿਹੀ ਕੁੜੀ ਕਦੋਂ ਵੱਡੀ ਹੋ ਗਈ, ਪਤਾ ਹੀ ਨਾ ਲੱਗਾ, ਪਤਾ ਹੀ ਨਾ ਲੱਗਾ। ਸਾਲ ਵਿੱਚ ਆਜ਼ਾਦੀ ਮਿਲਦੀ ਕੁਝ ਦਿਨਾਂ ਦੀ। ਸਾਲ ਵਿੱਚ ਆਜ਼ਾਦੀ ਮਿਲਦੀ ਕੁਝ ਦਿਨਾਂ ਦੀ। ਨਏ ਦੋਸਤ ਲੱਭ ਗਏ, ਉਹਨਾਂ ਨਾਲ ਹੱਸ ਖੇਡਦੀ। ਨਏ ਦੋਸਤ ਲੱਭ ਗਏ, ਉਹਨਾਂ ਨਾਲ ਹੱਸ ਖੇਡਦੀ। ਯਾਰਾਂ ਦੀ ਯਾਰ ਬਣ ਗਈ। ਨਿੱਕੀ ਜਿਹੀ ਕੁੜੀ ਕਦੇ ਯਾਰਾਂ ਦੀ ਜਾਨ ਬਣ ਗਈ, ਪਤਾ ਹੀ ਨਾ ਲੱਗਾ। ਨਿੱਕੀ ਜਿਹੀ ਕੁੜੀ ਕਦੋਂ ਯਾਰਾਂ ਦੀ ਜਾਨ ਬਣ ਗਈ, ਪਤਾ ਹੀ ਨਾ ਲੱਗਾ। ਸ਼ੌਂਕ ਕੁਝ ਅੰਦਰ ਦੱਬੇ ਹੋਏ ਸੀ। ਸ਼ੌਂਕ ਕੁਝ ਅੰਦਰ ਦੱਬੇ ਹੋਏ ਸੀ, ਖੰਭ ਹਜੇ ਉੱਡਣ ਹੀ ਲੱਗ ਪਏ ਸੀ। ਸ਼ੌਂਕ ਕੁਝ ਅੰਦਰ ਦੱਬੇ ਹੋਏ ਸੀ, ਖੰਭ ਹਜੇ ਉੱਡਣ ਹੀ ਲੱਗ ਪਏ ਸੀ। ਕਦੋਂ ਕਬੂਤਰ ਦੇ ਆਲ੍ਹਣੇ ਤੇ ਬਿਠਾਤਾ, ਪਤਾ ਹੀ ਨਾ ਲੱਗਾ। ਕਦੋਂ ਕਬੂਤਰ ਦੇ ਆਲ੍ਹਣੇ ਤੇ ਬਿਠਾਤਾ, ਪਤਾ ਹੀ ਨਾ ਲੱਗਾ। ਨਿੱਕੀ ਜਿਹੀ ਕੁੜੀ ਕਦੋਂ ਵੱਡੀ ਹੋ ਗਈ, ਪਤਾ ਹੀ ਨਾ ਲੱਗਾ। ਨਿੱਕੀ ਜਿਹੀ ਕੁੜੀ ਕਦੋਂ ਵੱਡੀ ਹੋ ਗਈ, ਪਤਾ ਹੀ ਨਾ ਲੱਗਾ। ਨਇਆ ਦੇਸ਼, ਨਏ ਲੋਕ, ਨਈ ਸੋਚ ਤੇ ਨਏ ਬੋਝ। ਨਏ ਦੇਸ਼, ਨਏ ਲੋਕ, ਨਈ ਸੋਚ ਤੇ ਨਾਲ ਨਏ ਬੋਝ। ਨਈ ਦੁਨੀਆ ਵਿੱਚ ਉਹ ਆਪਣੀ ਪਹਿਚਾਣ ਬਣਾਉਣ ਲੱਗ ਪਈ। ਨਈ ਦੁਨੀਆ ਵਿੱਚ ਉਹ ਆਪਣੀ ਪਹਿਚਾਣ ਬਣਾਉਣ ਲੱਗ ਪਈ। ਨਿੱਕੀ ਜਿਹੀ ਕੁੜੀ ਲੋਕਾਂ ਨੂੰ ਸਹੀ ਰਾਹ ਪਾਉਣ ਲੱਗ ਪਈ, ਪਤਾ ਹੀ ਨਾ ਚੱਲਾ, ਪਤਾ ਹੀ ਨਾ ਚੱਲਾ। ਰੱਬ ਦਾ ਵਾਪਰਾ ਇਹੋ ਜਿਹਾ ਵਾਪਰਿਆ, ਪਤਾ ਹੀ ਨਾ ਲੱਗਾ। ਰੱਬ ਦਾ ਵਾਪਰਾ ਇਹੋ ਜਿਹਾ ਵਾਪਰਿਆ, ਪਤਾ ਹੀ ਨਾ ਲੱਗਾ। ਨਿੱਕੀ ਜਿਹੀ ਕੁੜੀ ਕਦੋਂ ਰੱਬ ਕੋਲੋਂ ਦੂਰ ਹੋਣ ਲੱਗ ਪਈ, ਪਤਾ ਹੀ ਨਾ ਲੱਗਾ, ਪਤਾ ਹੀ ਨਾ ਲੱਗਾ। ਕਦੋਂ ਨਿੱਕੀ ਜਿਹੀ ਕੁੜੀ ਸਾਡੇ ਕੋਲੋਂ ਦੂਰ ਹੋਣ ਲੱਗ ਪਈ, ਪਤਾ ਹੀ ਨਾ ਲੱਗਾ, ਪਤਾ ਹੀ ਨਾ ਲੱਗਾ, ਪਤਾ ਹੀ ਨਾ ਲੱਗਾ।